ਕਿਉਂਕਿ ਸਾਡਾ ਬੇੜਾ ਗਰਕ ਹੀ ਆਪਣਿਆਂ ਨੇ ਕੀਤਾ। ਡੇਰਾਵਾਦ ਕਿੱਥੋਂ ਆਇਆ? ਸਾਡੇ ਆਪਣੇ ਚੋਂ ਨਿਕਲਿਆ। ਨਹੀਂ ਤੇ ਜਿੱਦੀ ਸ਼੍ਰੇਸ਼ਟ ਬਾਣੀ ਸਾਡੀ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਾਂ ਹੋਰ ਪੋਥੀਆਂ ਲਾ ਲਓ ਜਾਂ ਹੋਰ ਐਸੇ ਐਸੇ, ਮੈਂ ਤੁਹਾਨੂੰ ਕੀ ਦੱਸਾਂ, ਹੈ ਨਾ, ਤੁਸੀਂ ਪੜ੍ਹੋ। ਆਪਾਂ ਸਿਰਫ ਗੁਰੂ ਮਹਾਰਾਜ ਨੂੰ ਸਿਰਫ ਮੱਥਾ ਟੇਕਦੇ ਹਾਂ, ਬਾਣੀ ਨੂੰ ਮੱਥਾ ਟੇਕਦੇ ਹਾਂ, ਇੱਕ ਮੂਰਤੀ ਵਾਂਗੂ ਮੱਥਾ ਟੇਕਦੇ ਹਾਂ ਨਾ, ਮੱਥਾ ਟੇਕ ਕੇ ਪਰਿਕਰਮਾ ਕਰਕੇ ਆਪਾਂ ਬਾਹਰ ਨਿਕਲ ਜਾਂਦੇ ਹਾਂ।
ਹਾਂ,
ਕਦੀ ਬਹਿ ਕੇ ਕਿਸੇ ਨੇ ਬਾਣੀ ਸੁਣੀ ਕਿ ਮਹਾਰਾਜ ਕਹਿਣ ਕੀ ਡਏ ਨੇ?
ਨਾ ਨਾ ਨਹੀਂ, ਨਾ ਤਾਂ ਅਸੀਂ ਬਾਣੀ ਰਹਿ ਗਈ ਸਾਡੇ ਕੋਲ, ਨਾ ਵਿਵਾਕ ਰਹਿ ਗਿਆ, ਨਾ ਵਿਵੇਕ ਰਹਿ ਗਿਆ, ਨਾ ਬਾਣਾ ਰਹਿ ਗਿਆ, ਕੁਛ ਵੀ ਨਹੀਂ ਰਹਿ ਗਿਆ ਸਾਡਾ।
ਕੁਛ ਨਹੀਂ ਰਹਿ ਗਿਆ, ਨਹੀਂ ਨਹੀਂ, ਫਿਰ ਆਪਾਂ ਕਿਸ ਹਿਸਾਬ ਨਾਲ ਕਹਿ ਦਿੰਦੇ ਹਾਂ ਕਿ ਅਸੀਂ ਪੰਜਾਬੀ ਹਾਂ, ਸਾਡੇ 'ਚ ਪੰਜਾਬੀਅਤ ਆ? ਉਹ ਸਾਨੂੰ ਮਾਂ ਬੋਲੀ ਤੇ ਆਉਂਦੀ ਨਹੀਂ। ਅਸੀਂ ਆਪਣੇ ਨਿਆਣੇ ਅਸੀਂ ਕਨਵੈਂਟ ਸਕੂਲਾਂ 'ਚ ਪਾਏ ਆ ਜਿੱਥੇ ਪੰਜਾਬੀ ਨਹੀਂ ਬੋਲਣ ਦਿੰਦੇ, ਮੂੰਹ ਦੇ ਚਪੇੜਾਂ ਮਾਰਦੇ ਨੇ ਟੀਚਰ। ਤੁਸੀਂ ਕਿਸ ਹਿਸਾਬ ਨਾਲ ਸਾਨੂੰ ਪੰਜਾਬੀ ਕਹਿ ਸਕਦੇ ਹੋ ਆਪਣੇ ਆਪ ਨੂੰ? ਬਈ ਬਾਹਰ ਚਲੇ ਗਏ ਤੁਸੀਂ, ਬਾਹਰ ਜਾ ਕੇ ਤੁਹਾਡੀਆਂ ਅਗਾਂਹ ਆਉਣ ਵਾਲੀਆਂ ਆਗੂ ਜਿਹੜੀਆਂ ਪੀੜ੍ਹੀਆਂ ਨੇ ਉਹ ਖਤਮ ਹੋ ਗਈਆਂ ਨੇ। ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਅਸੀਂ ਪੰਜਾਬੀ ਹਾਂ? ਹੈ ਨਾ, ਹਰ ਸਾਰੀ ਥੋੜ੍ਹਾ ਕਿ ਗਦਰੀ ਬਾਬਿਆਂ ਵਰਗਾ ਕਿ ਤੁਸੀਂ ਕੱਲ੍ਹ ਨੂੰ ਜੇ ਸਾਡੇ ਮੁਲਕ ਤੇ ਭੀੜ ਬਣੀ ਹੈ ਤੇ ਜਹਾਜ਼ ਲੈ ਕੇ ਆਪਣੇ ਕਾਰੋਬਾਰ ਛੱਡ ਕੇ ਤੁਸੀਂ ਸਭ ਕੁਝ ਵੇਚ ਵੱਟ ਕੇ ਇੱਧਰ ਆਣ ਕੇ ਪਹੁੰਚ ਜਾਓਗੇ। ਸਾਰੇ ਇੱਦਾਂ ਦੇ ਨਹੀਂ ਆ।
ਨਾ।
ਹੁਣ ਦੁਨੀਆ ਬਹੁਤ ਸਿਆਣੀ ਹੋ ਗਈ ਆ।